ਆ ਜਿਹੜੀਆਂ ਬਿਮਾਰੀਆਂ ਸਾਨੂੰ ਦੇ ਗਏ, ਨਸਲ ਕੁਸ਼ੀਆਂ ਸਾਡੀਆਂ ਕਰ ਗਏ, ਪਤਾ ਹੀ ਨਹੀਂ ਕਿੰਨੇ ਟੈਲੈਂਟਡ ਨੌਜਵਾਨ, ਕਿੰਨ ਕਿੰਨੀਆਂ ਕਿੰਨੀਆਂ ਉਹਨਾਂ ਨੇ ਪੜ੍ਹਾਈਆਂ ਕਰਨੀਆਂ ਹੋਣੀਆਂ ਹਜੇ, ਕੀ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਨਾਲ ਹੀ ਚਲਿਆ ਗਿਆ। ਬਾਈ ਬਾਈ ਤੇਈ ਤੇਈ ਸਾਲ ਦੇ ਬੱਚੇ ਟੀਕੇ ਲਾ ਲਾ ਕੇ ਇਹਨਾਂ ਨੇ ਕਰ ਕਰਕੇ ਸਪਲਾਈਆਂ ਕਰ ਕਰ ਦੇਤੀਆਂ। ਹੋਰ ਕੰਮ ਨਹੀਂ ਸੀ ਕੋਈ, ਵੱਡਿਆਂ ਵੱਡਿਆਂ ਨੂੰ ਆਪਦੇ ਘਰੇ ਰੱਖਦੇ ਸੀਗੇ ਤੇ ਆਹ ਹਾਲ ਕਰਕੇ ਰੱਖਤਾ ਦੇਸ਼ ਦਾ, ਪੰਜਾਬ ਦਾ, ਰੰਗਲੇ ਪੰਜਾਬ ਦਾ। ਵਾਪਸ ਲੈ ਕੇ ਆਉਣਾ, ਪੰਜਾਬ ਦੀ ਗਲੋਰੀ ਵਾਪਸ ਲੈ ਕੇ ਆਉਣੀ ਹੈ, ਪੰਜਾਬ ਦੇ ਰੰਗ ਵਾਪਸ ਲੈ ਕੇ ਆਉਣੇ ਨੇ, ਪੰਜਾਬ ਦੀ ਅਣਖ ਵਾਪਸ ਲੈ ਕੇ ਆਉਣੀ ਹੈ। ਔਰ ਆਈ ਜਾਂਦੇ ਹਾਂ ਹੌਲੀ ਹੌਲੀ। ਪੜ੍ਹਾਈ ਦੇ ਵਿੱਚ ਪਹਿਲੀ ਵਾਰ ਹੋਇਆ ਅੱਠ ਸੌ ਪੰਜ ਬੱਚੇ ਸਰਕਾਰੀ ਸਕੂਲਾਂ ਦੇ ਪੰਜਾਬ ਦੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ, ਡਾਕਟਰ ਬਣਨਗੇ ਜੀ ਅੱਗੇ ਜਾ ਕੇ। ਵੱਡਾ ਪੇਪਰ ਹੈ ਜੀ ਦੇਸ਼ ਦਾ। ਦੋ ਸੌ ਤੋਂ ਵੱਧ ਬੱਚੇ ਜੇਈ ਜੇਈਈ ਦਾ ਪੇਪਰ ਕਲੀਅਰ ਕਰ ਗਏ, ਆਈਆਈਟੀ ਚ ਜਾਣਗੇ ਜੀ। ਚੁਤਾਲੀ ਬੱਚੇ ਜੇਈਈ ਐਡਵਾਂਸ, ਉਹ ਬਹੁਤ ਹੀ ਜ਼ਿਆਦਾ ਔਖਾ ਪੇਪਰ, ਉਹ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ ਗਰੀਬ ਬੱਚੇ, ਗਰੀਬ ਘਰਾਂ ਦੇ। ਉਹ ਬਣਨਗੇ ਇੰਜੀਨੀਅਰ, ਉਹਨਾਂ ਨੂੰ ਮਿਲਣਗੇ ਪੰਦਰਾਂ ਵੀਹ ਵੀਹ ਲੱਖ ਦੇ ਪੈਕੇਜ, ਫੇਰ ਗਰੀਬੀਆਂ ਚੱਕੀਆਂ ਜਾਣਗੀਆਂ। ਇਹਨਾਂ ਨੇ ਸਾਨੂੰ ਆਟਾ ਦਾਲ ਸਕੀਮ 'ਚ ਹੀ ਫਸਾ ਰੱਖਿਆ ਸੀ, ਇੱਥੇ ਹੀ ਰੱਖੋ ਕਹਿੰਦੇ ਇਹਨਾਂ ਨੂੰ, ਵੋਟਾਂ ਪਵਾਈ ਚੱਲੋ, ਚੰਗਾ ਹੀ, ਧੰਨਵਾਦ।